ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਸਾਂਝੀ ਕਰਾਂਗੇ ਕਿ ਪੰਜ ਨਿਆਜ਼ਾਂ, ਸੋ ਪੰਜਾਂ ਨਿਆਜ਼ਾਂ ਬਾਰੇ ਗੱਲ ਕਰਾਂਗੇ ਕਿ ਪੰਜ ਨਿਆਜ਼ਾਂ ਹੀ ਕਿਉਂ ਜ਼ਰੂਰੀ ਹੈ ਦੇਣੀਆਂ। ਸੋ ਪੰਜ ਨਿਆਜ਼ਾਂ ਹੀ ਕਿਉਂ ਸੁੱਖੀਆਂ ਜਾਂਦੀਆਂ, ਪੰਜ ਚੌਂਕੀਆਂ ਕਹਿ ਦਿੰਦੇ ਆ। ਸੋ ਪੰਜ ਨਿਆਜ਼ਾਂ ਪੰਜ ਵਾਰ, ਜਾਣੀ ਕਿ ਪੰਜ ਵੀਰਵਾਰ ਹੋ ਗਏ ਜਾਂ ਫਿਰ ਪੰਜ ਐਤਵਾਰ ਹੋ ਗਏ। ਸੋ ਇਹ ਕਿਉਂ ਮਨਾਏ ਜਾਂਦੇ ਆ, ਪੰਜਾਂ ਦਾ ਮਤਲਬ ਕੀ ਹੈ ਤੇ ਪੰਜਾਂ ਨਿਆਜ਼ਾਂ ਦੇ ਵਿੱਚ, ਪੰਜਾਂ ਕਰਮਾਂ ਦੇ ਵਿੱਚ ਹੀ ਸੇਵਾ ਕਬੂਲ ਕਿਉਂ ਹੁੰਦੀ ਹੈ। ਸੋ ਕੋਈ ਵੀ ਗੱਲ ਆ ਜੇਕਰ ਨਹੀਂ ਖੁੱਲ੍ਹਦੀ, ਸੋ ਆਪਾਂ ਕਈ ਵਾਰ ਦੇਖਿਆ ਹੈ ਕਿ ਬਹੁਤ ਸਾਰੀਆਂ ਦਰਗਾਹਾਂ, ਦਰਬਾਰ ਬਣੇ ਹੋਏ ਆ ਜਿੱਥੇ ਕਹਿ ਦਿੱਤਾ ਜਾਂਦਾ ਹੈ ਕਿ ਇੰਨੀਆਂ ਚੌਂਕੀਆਂ ਭਰ ਲਵੋ, ਤੁਹਾਡਾ ਕੰਮ ਹੋ ਜਾਵੇਗਾ। ਸੋ ਇੰਨੇ ਵਾਰ ਤੁਹਾਨੂੰ ਲਗਾਤਾਰ ਆਉਣਾ ਪਵੇਗਾ। ਸੋ ਇਹਦਾ ਕਾਰਨ ਕੀ ਹੈ, ਕੀ ਮਤਲਬ ਹੈ ਕਿ ਪੰਜਾਂ ਵਿੱਚ ਹੀ ਕਿਉਂ ਕੰਮ ਹੁੰਦਾ ਹੈ, ਸੋ ਪੰਜਾਂ ਦੇ ਵਿੱਚ ਹੀ ਕਿਉਂ ਰਸਤੇ ਖੁੱਲ੍ਹਦੇ ਆ। ਸੋ ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਜਿਹੜੀਆਂ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ ਰੂਹਾਂ, ਸੋ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਸਮਝਣਾ ਹੈ ਤੇ ਅਮਲ ਕਰਨਾ ਹੈ। ਸੋ ਜਿਨ੍ਹਾਂ ਦਾ ਕੋਈ ਕੰਮ ਬਣਦਾ ਨਹੀਂ, ਸੇਵਾ ਕਰਦੇ ਆ ਪਰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਪੀਰਾਂ ਦੀ ਕਿਰਪਾ ਨਹੀਂ ਹੈ, ਨਾਰਾਜ਼ਗੀ ਹੈ, ਸੋ ਉਹ ਇਹ ਕਰਮ ਕਰ ਸਕਦੇ ਆ, ਕਿਉਂਕਿ ਪੰਜਾਂ ਦੇ ਵਿੱਚ ਹੀ ਗੱਲ ਜਿਹੜੀ ਕਾਫੀ ਹੱਦ ਤੱਕ ਨਿਖਰ ਕੇ ਮੂਹਰੇ ਆ ਜਾਂਦੀ ਹੈ। ਸੋ ਇਸ ਕਰਕੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਸੋ ਇੱਥੇ ਇੱਕ ਕਮੈਂਟ ਵੀ ਹੈ, ਇਹਨਾਂ ਨੇ ਲਿਖਿਆ ਹੈ ਕਿ ਪੰਜ ਨਿਆਜ਼ਾਂ ਸ਼ੁਰੂ ਕੀਤੀਆਂ ਕਿਵੇਂ ਦਈਏ, ਸੋ ਪਲੀਜ਼ ਸਾਨੂੰ ਦੱਸਿਓ। ਸੋ ਆਪਾਂ ਅੱਜ ਇਹਨਾਂ ਬਾਰੇ ਵੀ ਗੱਲ ਕਰਾਂਗੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ, ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਤੁਹਾਡੀਆਂ ਵੀਡੀਓ ਸੁਣਦੇ ਆ, ਜਦੋਂ ਅਸੀਂ ਤੁਹਾਡੀ ਵੀਡੀਓ ਸੁਣਦੇ ਆ ਤਾਂ ਸਰੀਰ ਨੂੰ ਕੁਝ ਹੁੰਦਾ ਹੈ। ਸੋ ਦੇਖੋ, ਜਦੋਂ ਵੀ ਮਾਲਕ ਦੇ ਨਾਲ ਜੁੜੀ ਹੋਈ ਗੱਲ ਨੂੰ ਅਸੀਂ ਸੀਰੀਅਸ ਹੋ ਕੇ ਸੁਣਦੇ ਹਾਂ ਤਾਂ ਫਿਰ ਮਹਿਸੂਸ ਹੁੰਦਾ ਹੈ ਕਿ ਉਹ ਪਰਮਾਤਮਾ ਨਾਲ ਹੈ। ਕੁਛ ਹਲਚਲ, ਕੋਈ ਝੁਣਝੁਣੀ ਆਉਣੀ ਜਾਂ ਝਟਕਾ ਲੱਗਣਾ ਜਾਂ ਰੋਮ ਰੋਮ ਖਿੜ ਜਾਣਾ ਪਰਮਾਤਮਾ ਦੀ ਤਾਰੀਫ ਸੁਣ ਕੇ, ਉਹਦੀ ਮਹਿਮਾ ਸੁਣ ਕੇ। ਸੋ ਜਿੱਥੇ ਵੀ ਪਰਮਾਤਮਾ ਦੀ ਗੱਲ ਚੱਲੇ ਤੇ ਇਹੋ ਜਿਹੇ ਸੰਕੇਤ ਮਿਲਣ ਤਾਂ ਸਮਝਣਾ ਕਿ ਉਹ ਮਾਲਕ ਦੀ ਕਿਰਪਾ ਹੈ। ਰੂਹ ਜਿਹੜੀ ਉਹ ਖੁਸ਼ ਹੁੰਦੀ ਹੈ ਇਹੋ ਜਿਹੀ ਗੱਲ ਸੁਣ ਕੇ। ਸੋ ਪਰਮਾਤਮਾ ਨਾਲ ਜੁੜੀ ਹੋਈ ਗੱਲ ਜਿਹੜਾ ਇਨਸਾਨ ਸੁਣ ਕੇ ਖੁਸ਼ ਹੁੰਦਾ ਹੈ, ਜਿਹਨੂੰ ਇਹ ਸੰਕੇਤ ਮਿਲਦੇ ਆ, ਸੋ ਪਰਮਾਤਮਾ ਦੀ ਉਹਦੇ 'ਤੇ ਵਾਕਈ ਬਹੁਤ ਕਿਰਪਾ ਹੁੰਦੀ ਹੈ। ਸੋ ਬਿਨਾਂ ਕਿਰਪਾ ਦੇ ਧਿਆਨ ਨਹੀਂ ਲਗਾਇਆ ਜਾ ਸਕਦਾ, ਬਿਨਾਂ ਕਿਰਪਾ ਦੇ ਸੁਰਤੀ ਨਹੀਂ ਲੱਗਦੀ। ਸੋ ਜਦੋਂ ਮਾਲਕ ਦੀ ਕਿਰਪਾ ਹੁੰਦੀ ਹੈ ਉਦੋਂ ਹੀ ਸੁਰਤੀ ਲੱਗਦੀ ਅਤੇ ਇਹ ਸਭ ਸੰਕੇਤ ਮਿਲਦੇ ਆ। ਸੋ ਬਹੁਤ ਹੀ ਧੰਨਵਾਦ ਕਰਦੇ ਕਿ ਤੁਸੀਂ ਵੀਡੀਓ ਨੂੰ ਗੌਰ ਦੇ ਨਾਲ ਸੁਣਦੇ ਹੋ। ਜਦੋਂ ਇਨਸਾਨ ਨਿਹਚਾ ਦੇ ਨਾਲ ਕੋਈ ਵੀ ਕਰਮ ਕਰਦਾ, ਚਾਹੇ ਕੋਈ ਦੁਨਿਆਵੀ ਕੰਮ ਹੀ ਕਰਦਾ ਹੈ, ਸੋ ਜਿਸ ਵਿੱਚ ਮਨ ਜੁੜਦਾ ਹੈ, ਆਨੰਦ ਆਉਂਦਾ ਹੈ, ਸੋ ਉਹੀ ਕੰਮ ਜਿਹੜਾ ਸਫਲ ਹੋ ਸਕਦਾ ਆ। ਸੋ ਇਸ ਕਰਕੇ ਜਦੋਂ ਵੀ ਅਸੀਂ ਚੰਗੀਆਂ ਗੱਲਾਂ ਸੁਣਦੇ ਹਾਂ, ਸੋ ਕੋਈ ਗਿਆਨ ਦੀ ਗੱਲ ਸੁਣਦੇ ਹਾਂ ਤੇ ਮਨ ਨੂੰ ਚੈਨ ਆਉਂਦਾ, ਸ਼ਾਂਤੀ ਮਿਲਦੀ ਹੈ, ਤਾਂ ਉਹ ਪਰਮਾਤਮਾ ਦੀ ਕਿਰਪਾ ਤੋਂ ਬਗੈਰ ਨਹੀਂ ਮਿਲ ਸਕਦੀ। ਸੋ ਕਿਰਪਾ ਹੈ, ਇਸੇ ਕਰਕੇ ਸਭ ਸੰਕੇਤ ਜਿਹੜੇ ਮਿਲਦੇ ਆ।
ਸੋ ਇਹ ਬਰਨਾਲੇ ਦੇ ਰਹਿਣ ਵਾਲੇ ਆ ਤੇ ਇਹਨਾਂ ਦਾ ਨਾਮ ਜੋ ਹੈ ਸੰਦੀਪ ਕੌਰ। ਸੋ ਇਹ ਕਹਿੰਦੇ ਨੇ ਕਿ ਵੀਡੀਓ ਸੁਣਦੇ ਸਾਰ ਸਰੀਰ ਸੁੰਨ ਹੋ ਜਾਣਾ। ਸੋ ਬਹੁਤ ਸਾਰੇ ਸੰਕੇਤ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਦੇ ਹਾਂ ਤੇ ਉਦੋਂ ਮਿਲਦੇ ਆ। ਸੋ ਇਸ ਕਰਕੇ ਹਮੇਸ਼ਾ ਹੀ ਆਪਣੇ ਮਾਲਕ ਦਾ ਲੜ ਫੜ ਕੇ ਰੱਖੋ, ਉਹਦੇ ਤੋਂ ਬਗੈਰ ਹਰ ਇੱਕ ਇਨਸਾਨ ਅਧੂਰਾ ਹੈ। ਸੋ ਜਿਹੜਾ ਜਲਦ ਸਮਝ ਗਿਆ ਤੇ ਬਹੁਤ ਕੁਝ ਪਾ ਲੈਂਦਾ, ਜਦੋਂ ਮੌਕਾ ਹੱਥੋਂ ਖੁੰਝ ਜਾਂਦਾ ਫਿਰ ਪਛਤਾਵੇ ਦੇ ਇਲਾਵਾ ਕੁਝ ਨਹੀਂ ਹੱਥ ਰਹਿ ਜਾਂਦਾ। ਸੋ ਪਰੇਸ਼ਾਨੀ ਹਰ ਇੱਕ 'ਤੇ ਆਉਂਦੀ ਹੈ, ਇਸ ਕਰਕੇ ਕਹੀਦਾ ਕਿ ਪਰੇਸ਼ਾਨੀ ਨੂੰ ਦੇਖ ਕੇ ਪਰਮਾਤਮਾ ਨੂੰ ਛੱਡਣ ਦਾ ਜੋ ਇਰਾਦਾ ਹੈ ਉਹ ਕਦੇ ਨਾ ਬਣਾਓ। ਸੋ ਸਗੋਂ ਤੇ ਇਰਾਦੇ ਪੱਕੇ ਕਰ ਲਓ, ਪਰੇਸ਼ਾਨੀ ਦੇ ਵਿੱਚ ਹੋਰ ਵੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੋ ਕਿ ਨਹੀਂ, ਮੈਂ ਪਰੇਸ਼ਾਨੀ ਦੇ ਵੱਲ ਦੇਖ ਕੇ ਡਰ ਕੇ ਘਬਰਾ ਕੇ ਬਹਿਣਾ ਨਹੀਂ, ਬਲਕਿ ਮੈਂ ਹੋਰ ਵੀ ਇਰਾਦਾ ਜੋ ਮਜ਼ਬੂਤ ਵਿਸ਼ਵਾਸ ਬਣਾਉਣਾ ਹੈ ਆਪਣੇ ਮਾਲਕ 'ਤੇ, ਜਿਹਦੇ ਨਾਲ ਮੈਂ ਕਾਮਯਾਬ ਹੋ ਸਕਾਂਗਾ। ਸੋ ਜਦੋਂ ਤੁਸੀਂ ਪਰੇਸ਼ਾਨੀ ਦੇ ਨਾਲ ਲੜਨ ਦੀ ਕੋਸ਼ਿਸ਼ ਕਰੋਗੇ, ਹਿੰਮਤ ਰੱਖੋਗੇ ਕਿ ਪਰੇਸ਼ਾਨੀ ਜੋ ਕਰ ਸਕਦੀ ਕਰ ਲਵੇ, ਜਿੱਥੇ ਤੱਕ ਜ਼ੋਰ ਲਗਾ ਸਕਦੀ ਲਗਾ ਲਵੇ, ਕਿਉਂਕਿ ਮੇਰਾ ਮਾਲਕ ਵੱਡਾ ਹੈ, ਉਹ ਤੋਂ ਬਗੈਰ ਕੁਛ ਨਹੀਂ ਹੈ, ਉਹ ਤੋਂ ਵੱਡਾ ਕੁਝ ਵੀ ਨਹੀਂ ਹੈ। ਤਾਂ ਫਿਰ ਦੇਖਣਾ ਕਿ ਪਰਮਾਤਮਾ ਦੀ ਕਿਰਪਾ ਉਨੀ ਜਲਦੀ ਹੋਣੀ ਸ਼ੁਰੂ ਹੋ ਜਾਂਦੀ ਜਿੰਨੀ ਜਲਦੀ ਅਸੀਂ ਵਿਸ਼ਵਾਸ ਬਣਾਉਣਾ ਸ਼ੁਰੂ ਕਰ ਲੈਂਦੇ ਹਾਂ। ਸੋ ਹਿੰਮਤ ਰੱਖਣੀ ਸ਼ੁਰੂ ਕਰਦੇ ਹਾਂ। ਸੋ ਹਿੰਮਤ ਦੇ ਸਿਰ 'ਤੇ ਹੀ ਸਭ ਕੁਛ ਪਾਇਆ ਜਾ ਸਕਦਾ ਹੈ। ਸੋ ਇਸ ਕਰਕੇ ਹਮੇਸ਼ਾ ਹੀ ਵਿਸ਼ਵਾਸ ਨੂੰ ਬਣਾ ਕੇ ਰੱਖਣਾ ਆ। ਮਾਲਕ ਜੇਕਰ ਹੈ, ਜੇਕਰ ਤੁਸੀਂ ਸਮਝਦੇ ਹੋ ਹੈ,
ਤਾਂ ਉਹ ਪਰਮਾਤਮਾ ਹੈਗਾ ਆ। ਜੇਕਰ ਤੁਸੀਂ ਉਹਨਾਂ ਨੂੰ ਨਹੀਂ ਸਮਝਦੇ ਤਾਂ ਉਹ ਨਹੀਂ ਹੈ। ਜਿਹੜਾ ਇਨਸਾਨ ਸਮਝ ਲੈਂਦਾ ਹੈ ਕਿ ਇਹ ਸਭ ਸੱਚਾਈ ਹੈ, ਇਹ ਸਭ ਕੁਛ ਹੈ, ਤਾਂ ਫਿਰ ਉਹ ਚੀਜ਼ ਤੁਹਾਡਾ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਜਿਸ ਚੀਜ਼ 'ਤੇ ਤੁਸੀਂ ਵਿਸ਼ਵਾਸ ਬਣਾ ਲਓਗੇ ਕਿ ਇਹ ਮੇਰਾ ਵਿਸ਼ਵਾਸ ਹੈ, ਇਹ ਇੱਕ ਕੰਮ ਹੈ, ਇਹ ਜੋ ਮੈਂ ਅੱਜ ਸ਼ੁਰੂ ਕੀਤਾ ਆ, ਇਹ ਇੱਕ ਦਿਨ ਧੁਰ ਵੀ ਜ਼ਰੂਰ ਚੜ੍ਹੇਗਾ। ਇੱਕ ਵਾਰ ਉਸ ਰਸਤੇ 'ਤੇ ਤੁਰ ਪਵੋ, ਤੁਰ ਕੇ ਕਦੇ ਪਿਛਾਂਹ ਨੂੰ ਮੁੜ ਕੇ ਨਾ ਦੇਖੋ। ਸੋ ਆਪਣੀ ਮੰਜ਼ਿਲ ਦੀ ਤਰਫ ਤੁਰਦੇ ਜਾਓ, ਤਾਂ ਫਿਰ ਦੇਖਣਾ ਇੱਕ ਦਿਨ ਉਹ ਮੰਜ਼ਿਲ ਤੱਕ ਤੁਸੀਂ ਜ਼ਰੂਰ ਪਹੁੰਚ ਜਾਓਗੇ। ਸੋ ਕੋਈ ਵੀ ਕੰਮ ਛੋਟਾ ਵੱਡਾ ਹੋਵੇ, ਪਰ ਉਹਨੂੰ ਕਰਨ ਦੀ ਇੱਕ ਵਾਰ ਸ਼ੁਰੂਆਤ ਜੇਕਰ ਕਰ ਲਈ ਹੈ, ਫਿਰ ਪਿੱਛੇ ਹਟਣ ਦੇ ਬਾਰੇ ਕਦੇ ਨਾ ਸੋਚੋ। ਸੋ ਜੇਕਰ ਕੁਝ ਜ਼ਿੰਦਗੀ ਵਿੱਚ ਪਾਉਣਾ ਹੈ, ਕੁਝ ਨਾਮ ਕਮਾਉਣਾ ਹੈ, ਤਾਂ ਉਹਦੇ ਲਈ ਫਿਰ ਮਿਹਨਤ ਕਰਨੀ ਜ਼ਰੂਰੀ ਹੁੰਦੀ, ਚਾਹੇ ਨਾਮ ਦੀ ਕਮਾਈ ਵੱਲ ਲਾ ਲਓ, ਚਾਹੇ ਦੁਨਿਆਵੀ ਕੰਮਾਂ ਵੱਲ ਲਾ ਲਓ, ਕਿਸੇ ਪਾਸੇ ਵੀ ਲਾ ਲਓ। ਜਿਸ ਦਿਨ ਤੁਸੀਂ ਮਿਹਨਤ ਕਰਨੀ ਸ਼ੁਰੂ ਕਰ ਦੋਗੇ, ਛੋਟੇ ਕੰਮ ਤੋਂ ਹੀ ਫਿਰ ਬਹੁਤ ਵੱਡਾ ਨਾਮ ਕਮਾਇਆ ਜਾ ਸਕਦਾ ਹੈ। ਸੋ ਮਿਹਨਤ ਦੇ ਸਿਰ 'ਤੇ ਸਭ ਕੁਛ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ।
ਸੋ ਉਸ ਤੋਂ ਪਹਿਲਾਂ ਆਪਾਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿ ਕਮੈਂਟਾਂ ਇੱਕ ਦੋ ਹੀ ਰੋਜ਼ 10 ਹੁੰਦੀਆਂ ਆ ਵੀਡੀਓ ਰਾਹੀਂ। ਸੋ ਕਈ ਵਾਰ ਇੱਕ ਦੋ ਤੋਂ ਵੱਧ ਵੀ 10 ਹੋ ਜਾਂਦੀਆਂ, ਕਿਉਂਕਿ ਜੇਕਰ ਕਮੈਂਟ ਤੁਹਾਡਾ ਚੰਗੀ ਤਰ੍ਹਾਂ ਸਮਝਾਈਏ ਨਾ ਤਾਂ ਫਿਰ ਦੱਸੇ ਦਾ ਫਾਇਦਾ ਨਹੀਂ ਹੈ। ਸੋ ਇਸ ਕਰਕੇ ਮਾਫੀ ਚਾਹੁੰਦੇ ਕਿ ਵੀਡੀਓ
ਕਾਫੀ ਲੰਬੀ ਵੀ ਹੋ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਪੰਜ ਨਿਆਜ਼ਾਂ ਦੇ ਵਿੱਚ ਹੀ, ਪੰਜਾਂ ਕਰਮਾਂ ਦੇ ਵਿੱਚ ਹੀ ਜਿਹੜੇ ਰਾਹ ਆ ਕਿਉਂ ਖੁੱਲ੍ਹਦੇ ਆ। ਸੋ ਹੁਣ ਦੇਖੋ, ਜਿਹਨੇ ਤਾਂ ਸ਼ੁਰੂਆਤ ਹੀ ਜ਼ਿੰਦਗੀ ਦੀ ਕੀਤੀ। ਹੁਣ ਕਈ ਵਾਰ ਹੈ, ਕਈਆਂ ਨੂੰ ਦੇਖਿਆ ਹੈ ਕਿ ਜੱਦੀ ਦਰਬਾਰ ਆ, ਪਰ ਉਹਨਾਂ ਦੀ ਸੇਵਾ ਕਰਨੀ ਕਾਫੀ ਸਮੇਂ ਤੋਂ ਛੱਡ ਦਿੱਤੀ ਅਤੇ ਉੱਥੇ ਹੋ ਗਈ ਮਾਲਕ ਦੀ ਨਾਰਾਜ਼ਗੀ। ਸੋ ਫਿਰ ਉਹਨਾਂ ਨੂੰ ਮਨਾਉਣ ਲਈ ਕੁਝ ਕਰਮ ਕੀਤੇ ਜਾਂਦੇ ਆ। ਅਤੇ ਹੁਣ ਜਿਨ੍ਹਾਂ ਨੇ ਕਦੇ ਸੇਵਾ ਨਹੀਂ, ਕਿਸੇ ਨੂੰ ਵੀ ਨਹੀਂ ਮੰਨਿਆ, ਸੋ ਹੁਣ ਸ਼ੁਰੂਆਤ ਕੀਤੀ ਹੈ ਤਾਂ ਉੱਥੇ ਵੀ ਪੰਜ ਕਰਮ ਕਰਨੇ ਬਣਦੇ ਆ। ਸੋ ਪੰਜ ਕਰਮ ਕੀ ਹੈ? ਸਵਾ ਮਹੀਨਾ। ਸਵਾ ਮਹੀਨੇ ਦੇ ਵਿੱਚ ਜਿਹੜੇ ਕਰਮ ਕੀਤੇ ਜਾਂਦੇ ਆ, ਸੋ ਨਾਲ ਦੀ ਨਾਲ ਜੋ ਕਰਮ ਕਰਨੇ, ਉਹ ਮਾਲਕ ਨੂੰ ਯਾਦ ਕਰਨਾ, ਅਰਦਾਸਾਂ ਬੇਨਤੀਆਂ ਕਰਨੀਆਂ, ਸੋ ਉਹਦੇ ਨਾਲ ਫਿਰ ਰਸਤਾ ਖੁੱਲ੍ਹਦਾ ਹੈ। ਇਹ ਪੰਜਾਂ ਕਰਮਾਂ 'ਚ ਪੰਜ ਹੀ ਪੀਰ ਹੋਏ ਆ ਅਤੇ ਪੰਜਾਂ ਕਰਮਾਂ ਦੇ ਵਿੱਚ ਹੀ ਜਿਹੜਾ ਰਸਤਾ ਉਹ ਖੁੱਲ੍ਹ ਜਾਂਦਾ ਹੈ। ਸੋ ਜਦੋਂ ਅਸੀਂ ਨਾਲ ਦੀ ਨਾਲ ਇਹ ਕਰਮ ਕਰਦੇ ਜਾਂਦੇ ਹਾਂ ਅਤੇ ਜੋ ਭੁੱਲ ਹੈ, ਨਾਰਾਜ਼ਗੀ ਹੈ, ਉਹ ਦੂਰ ਹੋਣੀ ਸ਼ੁਰੂ ਹੋ ਜਾਂਦੀ ਆ ਅਤੇ ਰਸਤੇ ਖੁੱਲ੍ਹਣੇ ਸ਼ੁਰੂ ਹੋ ਜਾਂਦੇ। ਸੋ ਇਸ ਕਰਕੇ ਹੀ ਪੰਜ ਚੌਂਕੀਆਂ ਭਰੀਆਂ ਜਾਂਦੀਆਂ ਹੈ। ਪੰਜਾਂ ਚੌਂਕੀਆਂ ਦੇ ਵਿੱਚ ਕੀ ਹੋ ਜਾਂਦਾ, ਆਪਾਂ ਇੱਕ ਐਦ ਰੱਖ ਲੈਂਦੇ ਹਾਂ ਕਿ ਇੰਨਾ ਚਿਰ ਅਸੀਂ ਪੀਰ ਦੀ ਸੇਵਾ ਕਰਨੀ ਹੈ ਅਤੇ ਇੰਨੇ ਸਮੇਂ ਦੇ ਵਿੱਚ ਜੇਕਰ ਉਹ ਮਾਲਕ ਵਾਕਈ ਹੈ ਤਾਂ ਕੋਈ ਨਾ ਕੋਈ ਸੰਕੇਤ ਦੇਵੇਗਾ, ਸੋ ਕੋਈ ਨਾ ਕੋਈ ਰਸਤਾ ਸਾਨੂੰ ਮਿਲ ਜਾਵੇਗਾ। ਸੋ ਜਦੋਂ ਅਸੀਂ ਇੱਕ ਐਦ ਰੱਖਦੇ, ਸੋ ਕਈ ਆ ਕਿ ਛਿਲਾ ਕਮਾਉਂਦੇ ਸਵਾ ਮਹੀਨੇ ਦਾ, ਉਹ ਰੈਗੂਲਰ ਹੀ ਹਰ ਰੋਜ਼ ਚਿਰਾਗ ਰੋਸ਼ਨ ਕਰਨਾ, ਉਹਦੀ ਬਹੁਤ ਨਿਯਮ ਹੈ, ਬਹੁਤ ਹੀ ਨਿਯਮ ਦੇ ਨਾਲ ਉਹ ਕਰਮ ਕੀਤੇ ਜਾਂਦੇ ਆ। ਸੋ ਪਰ ਜੋ ਇਨਸਾਨ ਛਿਲਾ ਕਮਾਉਂਦੇ ਆ, ਉਹਦੇ ਵਿੱਚ ਕਈ ਵਾਰ ਇਨਸਾਨ 'ਤੇ ਭਾਰ ਇੰਨਾ ਪੈ ਜਾਂਦਾ ਕਿ ਝਾਲ ਝੱਲਣੀ ਔਖੀ ਹੋ ਜਾਂਦੀ। ਸੋ ਇਸ ਕਰਕੇ ਛਿਲਾ ਸਮਝ ਕੇ ਸੇਵਾ ਕਦੇ ਨਹੀਂ ਕਰਨੀ ਚਾਹੀਦੀ। ਸੇਵਾ ਕਰੋ, ਖੁੱਲ੍ਹੀ ਰੱਖ ਕੇ ਕਰੋ। ਇਹ ਸਿਰਫ ਇੱਕ ਪੰਜ ਚੌਂਕੀਆਂ ਭਰਾਉਂਦੇ ਆ, ਪੰਜਾਂ ਚੌਂਕੀਆਂ ਦੇ ਵਿੱਚ ਹੀ ਜਿਹੜਾ ਰਸਤਾ ਉਹ ਪਰਮਾਤਮਾ ਦੇਣਾ ਸ਼ੁਰੂ ਕਰ ਦਿੰਦਾ। ਕਿਉਂ? ਕਿਉਂਕਿ ਪੰਜ ਵਾਰ ਅਸੀਂ ਕਰਮ ਕਰ ਲੈਂਦੇ। ਸੋ ਇਸ ਕਰਕੇ ਤੁਹਾਨੂੰ ਕੋਈ ਨਾ ਕੋਈ ਕਰਮ ਦੱਸੀਦਾ ਕਿ ਜਿੱਦਾਂ ਜਿੱਦਾਂ ਤੁਸੀਂ ਕਰਮ ਕਰੋਗੇ, ਤੁਹਾਡੇ ਰਸਤੇ ਜਿਹੜੇ ਆ ਉਹ ਖੁੱਲ੍ਹਦੇ ਜਾਣਗੇ, ਜੋ ਰੁਕਾਵਟ ਹੈ ਉਹ ਸਾਈਡ 'ਤੇ ਹੋ ਜਾਂਦੀ ਹੈ। ਜੇਕਰ ਨਾਰਾਜ਼ਗੀ ਹੈ ਤਾਂ ਪੰਜ ਨਿਆਜ਼ਾਂ ਦੇ ਦਿਓ ਲਗਾਤਾਰ, ਪੰਜਾਂ ਨਿਆਜ਼ਾਂ ਦੇ ਵਿੱਚੋਂ ਮਾਲਕ ਦੇ ਸੰਕੇਤ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਸੋ ਉਹ ਮਾਲਕ ਦੀ ਨਾਰਾਜ਼ਗੀ ਚੱਕ ਹੋ ਜਾਂਦੀ, ਕਿਉਂਕਿ ਮਾਪਾ ਬੱਚੇ ਤੋਂ ਬਹੁਤੀ ਦੇਰ ਦੂਰ ਨਹੀਂ ਰਹਿ ਸਕਦਾ, ਨਾ ਹੀ ਨਾਰਾਜ਼ ਰਹਿ ਸਕਦਾ ਹੈ। ਸੋ ਉਹਨੂੰ ਮਨਾਉਣ ਲਈ ਥੋੜ੍ਹਾ ਬਹੁਤ ਕਰਮ ਕਰਨਾ ਪੈਂਦਾ ਹੈ। ਇਸ ਕਰਕੇ ਇਹ ਕਰਮਾਂ ਦੇ ਵਿੱਚ ਬਹੁਤ ਰਾਜ ਹੁੰਦੇ ਆ ਅਤੇ ਇਹ ਕਰਮਾਂ ਦੇ ਵਿੱਚ ਹੀ ਅਸੀਂ ਆਪਣੀ ਜ਼ਿੰਦਗੀ ਦੇ ਤਾਲੇ ਜਿਹੜੇ ਉਹ ਖੋਲ੍ਹ ਸਕਦੇ ਹਾਂ। ਸੋ ਇੱਥੇ ਕਿਹਾ ਸੀ ਕਿ ਪੰਜ ਨਿਆਜ਼ਾਂ ਕਿਵੇਂ ਦਈਏ, ਸੋ ਉਹ ਆਪਣੀ ਸ਼ਰਧਾ ਹੋ ਜਾਂਦੀ ਕਿ ਅਸੀਂ ਕਿੱਦਾਂ ਸੁੱਖੀਆਂ। ਸੋ ਜੋ ਮੂੰਹ 'ਚੋਂ ਇੱਕ ਵਾਰ ਨਿਕਲ ਜਾਂਦਾ ਹੈ, ਸੁੱਖਣਾ ਪੂਰੀ ਹੋ ਜਾਂਦੀ ਹੈ, ਤਾਂ ਫਿਰ ਉਸੇ ਤਰ੍ਹਾਂ ਨਿਆਜ਼ ਦੇਣੀ ਚਾਹੀਦੀ ਹੈ ਜਿਸ ਤਰ੍ਹਾਂ ਨਾਲ ਤੁਸੀਂ ਮੂੰਹ ਦੇ ਵਿੱਚੋਂ ਇਹ ਲਫ਼ਜ਼ ਕਹੇ ਆ ਕਿ ਆਹ ਕੰਮ ਹੋ ਜਾਵੇ ਅਤੇ ਅਸੀਂ ਆਹ ਨਿਆਜ਼ ਦੇਵਾਂਗੇ। ਨਿਆਜ਼ ਤੋਂ ਨਿਆਜ਼ ਹੈ। ਸੋ ਨਿਆਜ਼ ਨੂੰ ਅਰਦਾਸ ਬੇਨਤੀ ਕਰਕੇ ਕਬੂਲ ਕਰਾ ਦੇਣਾ, ਕਿਸੇ
ਸਿਆਣੇ ਦੇ ਬਜ਼ੁਰਗ ਦੇ ਹੱਥੋਂ ਇਹ ਕਰਮ ਕਰਾਉਣਾ, ਅਰਦਾਸ ਬੇਨਤੀ ਕਰਾਉਣੀ ਬਹੁਤ ਹੀ ਪੁੰਨ ਕੰਮ ਹੈ। ਸੋ ਬਜ਼ੁਰਗ ਦੇ ਹੱਥੋਂ ਜਦੋਂ ਅਸੀਂ ਇਹ ਕਰਮ ਕਰਾਉਂਦੇ ਹਾਂ ਤੇ ਉਹ ਕਰਮ ਕੀਤਾ ਲੱਗਦਾ ਹੈ। ਸੋ ਬਾਕੀ ਇਹ ਪੰਜਾਂ ਨਿਆਜ਼ਾਂ ਦੇ ਵਿੱਚ ਬਹੁਤ ਸਾਰੀਆਂ ਮਰੋੜੀਆਂ ਖੁੱਲ੍ਹ ਜਾਂਦੀਆਂ। ਸੋ ਇਸ ਕਰਕੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੇ ਮਾਲਕ ਦੀ ਨਾਰਾਜ਼ਗੀ ਹੈ, ਸੇਵਾ ਤੋਂ ਖੁਸ਼ ਨਹੀਂ, ਕੋਈ ਕੰਮ ਨਹੀਂ ਬਣਦਾ, ਉਹ ਇੱਕ ਕਰਮ ਇਹ ਕਰਕੇ ਦੇਖ ਸਕਦੇ ਆ। ਸੋ ਵਿਸ਼ਵਾਸ ਰੱਖ ਕੇ ਕਰਨਾ ਹੈ, ਭਾਵੇਂ ਥੋੜ੍ਹੀ ਜਿਹੀ ਨਿਆਜ਼ ਹੀ ਬਣਾਓ। ਸੋ 5 ਵਾਰ ਇਹ ਤੁਸੀਂ ਕਰ ਦਿਓ, 5 ਮਤਲਬ 5 ਵੀਰਵਾਰ ਇਹ ਕਰਮ ਕਰ ਦਿਓ ਵਿਸ਼ਵਾਸ ਰੱਖ ਕੇ, ਤੇ ਤੁਹਾਨੂੰ ਸੰਕੇਤ ਮਿਲਣਗੇ। ਸੋ ਕਦੇ ਇਹ ਨਹੀਂ ਸੋਚਣਾ ਕਿ ਸ਼ਾਇਦ 11 ਕਿਲੋ ਜਾਂ 16 ਕਿਲੋ ਦੀ ਦੇਗ ਜਿਹੜੀ ਦਿੱਤੀ ਜਾਂਦੀ ਆ। ਸੋ ਆਪਣੇ ਹਿਸਾਬ ਨਾਲ, ਆਪਣੀ ਗੁੰਜਾਇਸ਼ ਦੇ
ਹਿਸਾਬ ਨਾਲ ਕਰਮ ਕਰੋ, ਕਿਉਂਕਿ ਉਹ ਪਰਮਾਤਮਾ ਨੇ ਤੁਹਾਡਾ ਵਿਸ਼ਵਾਸ ਰੱਖ ਕੇ ਕੀਤਾ ਹੋਇਆ ਕਰਮ ਦੇਖਣਾ, ਨਾ ਹੀ ਕਿ ਤੁਹਾਡੀ ਰਕਮ ਦੇਖਣੀ ਕਿੰਨੀ ਲੱਗੀ।
ਸੋ ਬਾਕੀ ਵਿਸ਼ਵਾਸ ਰੱਖ ਕੇ ਕਰਮ ਕਰਨਾ ਪੈਂਦਾ, ਇੱਕ ਦੋ ਕਰਮ ਤੇ ਕੁਝ ਨਹੀਂ ਹੁੰਦਾ। ਜਿਸ ਤਰ੍ਹਾਂ ਅਸੀਂ ਦੁਨਿਆਵੀ ਹਿਸਾਬ ਨਾਲ ਚੱਲੀਏ ਕਿ ਬਿਮਾਰ ਹਾਂ, ਦਵਾਈ ਲੈ ਆਂਦੀ, ਪਰ ਨਿਯਮ ਦੇ ਨਾਲ ਖਾਧੀ ਨਾ, ਤਾਂ ਫਿਰ ਆਰਾਮ ਨਹੀਂ ਮਿਲਦਾ। ਉਹਦਾ ਵੀ ਇੱਕ ਕੋਰਸ ਹੁੰਦਾ ਹੈ ਕਿ ਇੰਨੇ ਦਿਨ ਤੱਕ ਇਹ ਕੋਰਸ ਕਰਨਾ ਪੈਂਦਾ। ਸੋ ਇਸੇ ਤਰ੍ਹਾਂ ਇਹ ਜੋ ਅਸੀਂ ਕਰਮ ਕਰਦੇ ਹਾਂ ਮਾਲਕ ਦੇ ਨਾਮ 'ਤੇ, ਸੋ ਇਹਨਾਂ ਦਾ ਵੀ ਇੱਕ ਕੋਰਸ ਹੀ ਕਹਿ ਲਓ ਕਿ ਇੰਨੀਆਂ ਚੌਂਕੀਆਂ ਭਰ ਲਈਆਂ, ਜਾਣੀ ਕਿ ਇੰਨੀਆਂ ਨਿਆਜ਼ਾਂ ਦੇ ਦਿੱਤੀਆਂ, ਤਾਂ ਫਿਰ ਉਹ ਕਰਮ ਕੀਤਾ ਲੱਗਦਾ ਹੈ। ਸੋ ਇੱਕ ਦੋ ਕਰਮ 'ਤੇ ਤਾਂ ਮਾਲਕ ਦੀ ਨਾਰਾਜ਼ਗੀ ਚੱਕਣ 'ਤੇ ਹੀ ਲੱਗ ਜਾਂਦੇ ਆ। ਸੋ ਕਿਰਪਾ ਹੋਣ ਲਈ ਵੀ ਕੁਝ ਕਰਮ ਕਰਨੇ ਜ਼ਰੂਰੀ ਹੈ। ਸੋ ਇਸ ਕਰਕੇ ਇਸ ਹਿਸਾਬ ਨਾਲ ਜੇਕਰ ਤੁਸੀਂ ਸੇਵਾ ਕਰੋਗੇ ਤਾਂ ਲਾਭ ਤੁਹਾਨੂੰ ਜ਼ਰੂਰ ਮਿਲੇਗਾ ਜੀ। ਇਹ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਵੀ ਇੱਕ ਨਾਲ ਦੀ ਨਾਲ ਕਰਮ ਕਰ ਦਿਆ ਕਰੋ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਨੂੰ ਵੀ ਜਾਣਕਾਰੀ ਮਿਲ ਸਕੇ।